ਪਹਿਲਾਂ ਵੀ ਚਲੋ ਮਾਰਕਟਾਈ ਮਮਾ ਕਰਦੇ ਰਹੇ ਮੈਨੂੰ ਦੱਸਦੇ ਰਹੇ ਦਾਦੀ ਇਹ ਮੇਨਾ ਮਾਰਕਟਾਈ ਕਰਦੀ ਆ ਮੈਨੂੰ ਗਾਲਾਂ ਵੀ ਕੱਢਦੀ ਸੀ ਬਹੁਤ ਕੱਢਦੀ ਆ ਤੇ ਮਮਾ ਮੈਨੂੰ ਵੀ ਗਾਲਾਂ ਕੱਢਦੇ ਆ ਮੈਨੂੰ ਨਾ ਰੋਟੀ ਪਕਾਉਂਦੇ ਆ ਨਾ ਕੋਈ ਘਰ ਦਾ ਕੰਮ ਕਰਦੇ ਆ ਬਿਲਕੁਲ ਬਿਲਕੁਲ ਮਾਰਿਆ ਗੋਲਾ ਮਮਾ ਹਾਂ ਸਮਝ ਆਦੋ ਸ਼ਰਾਬ ਪੀਂਦੇ ਹੈਗੇ ਆ ਤੇ ਮਮਾ ਤਾਂ ਸ਼ਰਾਬੀ ਹੁੰਦੇ ਆ ਹਾਂਜੀ ਸ਼ਰਾਬ ਪੀਂਦੇ ਆ ਤੇ ਮੈਨੂੰ ਲੱਗਦਾ ਮੈਡੀਕਲ ਨਸ਼ੇ ਵੀ ਕਰਦੇ ਹੈਗੇ ਆ ਜਿਉਂ ਨਾਲ ਨਾ ਸ਼ਰਾਬ ਨਾਲ ਨਹੀਂ ਕੁਝ ਪੰਦਾ ਮੈਡੀਕਲ ਨਸ਼ੇ ਵੀ ਕਰਦੇ ਆ ਤੇ ਪਾਪਾ ਨੂੰ ਵੀ ਪਾਪਾ ਨੂੰ ਵੀ ਦੱਸਿ ਨਹੀਂ ਪਾਪਾ ਨੂੰ ਵੀ ਦਿੰਦੇ ਆ ਮੋਬਾਈਲ ਦੀ ਮਾਂ ਵੀ ਨਹੀਂ ਸ਼ਿਵਜੀ ਬੰਦ ਦੀ ਮਾਂ ਵੀ ਨਹੀਂ ਉਹ ਤਰ੍ਹਾਂ ਮੈਨੂੰ ਹਰ ਵੇਲੇ ਮੇਰਾ ਇਹਦੇ ਕੋਲੋਂ ਹਰ ਵੇਲੇ ਡਾੜੀ ਦੇਂਦਾ ਵੀ ਪੀ ਲੈਂਦੀ ਆ ਸ਼ਰਾਬ ਸ਼ਰਾਬ ਪੀ ਕੇ ਤੇ ਬਸ ਇਹਨਾਂ ਬੜਾ ਵੀ ਅੰਗ ਕਰਦੀ ਜਦੋਂ ਸਾਰੀ ਘਟਨਾ ਵਾਪਰੀ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਮਮਾ ਨੂੰ ਤੇ ਉਹ ਮੈਂ ਮਮਾ ਨੂੰ ਦੱਸਾਇਆ ਕਿ ਤੁਸੀਂ ਮੇਰੀ ਕੰਪਲੇਂਟ ਕੀਤੀ ਆ ਕਿਉਂ ਕੀਤੀ ਆ ਕਹਿੰਦੇ ਕਿ ਮੈਂ ਬਸ ਕੰਪਲੇਂਟ ਕਰਨੀ ਸੀ ਤੇਰੀ ਵੀ ਮੈਂ ਤੇਰੀ ਕੰਪਲੇਂਟ ਕਰਨੀ ਹੈ ਮੈਂ ਕਰ ਦਿੱਤੀ ਹੁਣ ਤੈਨੂੰ ਪੁਲਿਸ ਵਾਲੇ ਤੈਨੂੰ ਆਪੇ ਦੱਸਣਗੇ ਤੈਨੂੰ ਕਿ ਤੂੰ ਮੈਨੂੰ ਸਮਝਾਣਾ ਤੂੰ ਮੈਂ ਤੇਰੀ ਗੱਲ ਨਹੀਂ ਮੰਨੀ ਤਾਂ ਉੱਥੇ ਵੀ ਬੜਾ ਬੋਲਦੀ ਸੀ ਇੱਤੈ ਵੱਧਾ ਘਟਾ ਬਲੀ ਗਏ ਉਹਨਾਂ ਨੇ ਫਿਰ ਦੋ ਕ ਛੱਡੀਆਂ ਇਹਦੇ ਵੀ ਤੂੰ ਇੱਥੇ ਨਹੀਂ ਬੋਲਣਾ ਸਾਡੀ ਤੇ ਘਰ ਕੀ ਕਰਦੀ ਹੋਏਗੀ ਤੇ ਉਹ ਮਾਰਨੇ ਵੀ ਨੂੰ ਪੈ ਗਏ ਤੇ ਸਾਰਾ ਨਾ ਮਾਰਿਓ ਨਾ ਮਾਰਿਓ ਮੈਨੂੰ ਨਾ ਮਾਰਿਓ ਇਦਾਂ ਕਰਦੀ ਸੀ ਹਾਏ ਇਸ ਵਕਤ ਤੁਹਾਡੀ ਮਮਾ ਕਿੱਥੇ ਘਰ ਤੋਂ ਫਰਾ ਹਾਂਜੀ ਘਰ ਨਹੀਂ ਹੈਗੇ ਉਹ ਸਵੇਰ ਦੇ ਕਿਤੇ ਗਏਦੇ ਆ ਗੁਰਦਾਸਪੁਰ ਦੇ ਵਿੱਚ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਨਜ਼ਰ ਆ ਰਹੀ ਆ ਜਿਸ ਦੇ ਵਿੱਚ ਇੱਕ ਨੂੰ ਆਪਣੀ ਸੱਸ ਦੀ ਮਾਰਕੁੱਟਾਈ ਕਰ ਰਹੀ ਹੈਗੀ ਆ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਆ ਐਤਵਾਰ ਦੀ ਬਣੀ ਹੈਗੀ ਆ ਜਿਹੜੀ ਬਜ਼ੁਰਗ ਮਹਿਲਾ ਹੈਗੀ ਆ ਉਹ ਜਿਹੜੀ ਆਪਣੇ ਘਰ ਦੇ ਵਿੱਚ ਬੈਠੀ ਸੀਗੇ ਨੂੰ ਦੇ ਵੱਲੋਂ ਗਾਲੀ ਗਲੋਚ ਜੜਾ ਆਪਣੀ ਸੱਸ ਦੇ ਨਾਲ ਕੀਤਾ ਜਾ ਰਿਹਾ ਸੀ ਜਦੋਂ ਸੱਸ ਨੇ ਉਸ ਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਨਾਲ ਮਾਰਕੁੱਟਾਈ ਕੀਤੀ ਗਈ ਅੱਜ ਉਸ ਘਰ ਦੇ ਵਿੱਚ ਵੀ ਮੌਜੂਦ ਹੈਗੇ ਆ ਜਿਸ ਨੇ ਵੀਡੀਓ ਬਣਾਈ ਸੀਗੀ ਉਹ ਬਜ਼ੁਰਗ ਮਾਤਾ ਦਾ ਪੋਤਰਾ ਸਾਡੇ ਨਾਲ ਹੈ ਗੱਲਬਾਤ ਕਰ ਲੈਣੇ ਆ ਭਾਜੀ ਦੱਸ ਦਿਓ ਜੀ ਕੀ ਨਾ ਹੈਗਾ ਆਪਣਾ ਮੇਰਾ ਨਾਮ ਚੜਤਬੀਰ ਹੈ ਜੀ ਜੱਫਰ ਵੀਰ ਜੀ ਇਹ ਕਦੋਂ ਦੀ ਘਟਨਾ ਹੈਗੀ ਆ ਤਾਂ ਜਿਹੜੀ ਵੀਡੀਓ ਬਣਾਈ ਗਈ ਸੀਗੀ ਤੁਹਾਡੇ ਵੱਲੋਂ ਉਹ ਕਿਹਦੀ ਕਿਹਦੀ ਵੀਡੀਓ ਹੈਗੀ ਸੀ ਕੌਣ ਲੜ ਰਿਹਾ ਸਭ ਸੇ ਚ ਹਾਂਜੀ ਮੇਰੀ ਦਾਦੀ ਨਾਲ ਮਾਰਕਟਾਈ ਕਰੰਦੇ ਸੀ ਮੇਰੇ ਮਮਾ ਤੇ ਉਹ ਵੀਡੀਓ ਬਣਾਈ ਸੀ ਵੀਡੀਓ ਵੱਧਾ ਬਣਾਈ ਕਿ ਪਹਿਲਾਂ ਵੀ ਚਲੋ ਮਾਰਕਟਾਈ ਮਮਾ ਕਰਦੇ ਰਹੇ ਮੈਨੂੰ ਦੱਸਦੇ ਰਹੇ ਦਾਦੀ ਕਿ ਮੇਨਾ ਮਾਰਕਟਾਈ ਕਰਦੀ ਆ ਮੈਨੂੰ ਗਾਲਾਂ ਵੀ ਕੱਢ ਦਿੱਤੀ ਬਹੁਤ ਕੱਢਦੀ ਆ ਤੇ ਮਮਾ ਮੈਨੂੰ ਵੀ ਗਾਲਾਂ ਕੱਢਦੇ ਆ ਮੈਨੂੰ ਨਾ ਰੋਟੀ ਪਕਾਉਂਦੇ ਆ ਨਾ ਕੋਈ ਘਰ ਦਾ ਕੰਮ ਕਰਦੇ ਆ ਉਹ ਸ਼ਰਾਬ ਪੀਂਦੇ ਹੈਗੇ ਆ ਤੇ ਮਮਾ ਤੇ ਸ਼ਰਾਬ ਪੀਂਦੇ ਹਾਂਜੀ ਸ਼ਰਾਬ ਪੀਂਦੇ ਆ ਤੇ ਮੈਨੂੰ ਲੱਗਦਾ ਮੈਡੀਕਲ ਨਸ਼ੇ ਵੀ ਕਰਦੇ ਹੈਗੇ ਆ ਜਿਉਂ ਉਹਨਾਂ ਨਾਲ ਸ਼ਰਾਬ ਨਾਲ ਨਹੀਂ ਕੁਝ ਬੰਦਾ ਮੈਡੀਕਲ ਨਸ਼ੇ ਵੀ ਕਰਦੇ ਆ ਤੇ ਪਾਪਾ ਨੂੰ ਵੀ ਪਾਪਾ ਨੂੰ ਗੱਲ ਦੱਸੀ ਨਹੀਂ ਕਦੀ ਪਾਪਾ ਨੂੰ ਵੀ ਦਿੰਦੇ ਆ ਪਾਪਾ ਨੂੰ ਵੀ ਨਸ਼ੇ ਦਿੰਦੇ ਆ ਪਾਪਾ ਨੂੰ ਵੀ ਗੱਲ ਦੱਸਦੇ ਆ ਵੀ ਪਾਪਾ ਵੀ ਸਮਝਾਉਂਦੇ ਮਮਾ ਨੂੰ ਪਰ ਗੱਲ ਇਹ ਹੈ ਕਿ ਮਮਾ ਹੁਣ ਨਹੀਂ ਸਮਝਦੀ ਉਹ ਪੀ ਕੇ ਸ਼ਰਾਬ ਤੇ ਮਾਰਕਟਾਈ ਕਰਦੀ ਆ ਗਾਲਾਂ ਗੁਲਾਂ ਕੱਢਦੀ ਆ ਦਾਦੀ ਨੂੰ ਤੇ ਕਈ ਵਾਰ ਇਹ ਵੀ ਕਹਿ ਰਹੇ ਨੇ ਕਿ ਪਾਪਾ ਨੂੰ ਢਕਾਉਂਦੀ ਹੈ ਕਿ ਆਪਣਾ ਹਿੱਸਾ ਮੰਗ ਆਪਣਾ ਹਿੱਸਾ ਮੰਗ ਮੈਂ ਪਾਪਾ ਕੀ ਸਭ ਕੁਝ ਠਾਡਾ ਵਾ ਕਿ ਐਂ ਇੱਥੇ ਮੈਂ ਕਹੇ ਲੜਾਈਆਂ ਨਹੀਂ ਕਰਨੀਆਂ ਸੀ ਘਰੇਲੂ ਕਲੇਸ਼ ਕਲੇਸ਼ ਜਿਹੜੇ ਆ ਦਾਨੀ ਪਾਉਣੇ ਹੈਗੇ ਤੇ ਗੱਲ ਹੈ ਕਿ ਮੰਮਾ ਉਹੀ ਆ ਪੀ ਕੇ ਢਕਾਉਂਦੀ ਹੈ ਪਾਪਾ ਨੂੰ ਵੀ ਤੇ ਪਾਪਾ ਵੀ ਫਿਰ ਉਹ ਆ ਕਿ ਉਹ ਵਿਚਾਰਾ ਕੁਝ ਕਰ ਨਹੀਂ ਸਕਦਾ ਤੇ ਉਸ ਦਿਨ ਕੀ ਹੋਇਆ ਸੀ ਕਿ ਦਾਦੀ ਨਾਲ ਬਣਾਉਂਦੇ ਪਏ ਆਪਣੇ ਫੋਨ ਦੇ ਵੀਡੀਓ ਬਣਾਉਂਦੇ ਪਏ ਸੀਗੇ ਮੰਮਾ ਦੀ ਤੇ ਕੀ ਗੱਲ ਹੋਈ ਜਿਹੜੋ ਫੋਨ ਤੇ ਵੀਡੀਓ ਬਣਾਈ ਤੇ ਮੰਮਾ ਨੇ ਜਿਹੜੋ ਦੇਖ ਲਿਆ ਕਿ ਮੇਰੀ ਵੀਡੀਓ ਬਣਾਉਂਦੀ ਪਈ ਆ ਤੇ ਥੋੜੀ ਦੇਰ ਬਾਅਦ ਫਿਰ ਮੰਮਾ ਨਾਲ ਦਾਦੀ ਦਾ ਫੋਨ ਖੋਣ ਆ ਗਏ ਨੂੰ ਦਾਦੀ ਨੇ ਦੱਸਿਆ ਕਿ ਮੇਰਾ ਫੋਨ ਖੋਣ ਆ ਗਏ ਸੀਗੇ ਤੇ ਓਨੇ ਚਿਰ ਨੂੰ ਮੰਮਾ ਨਾਲ ਜਿਹੜੋ ਹੱਥੋ ਪਾਈ ਕਰਨ ਲੱਪੀ ਮੰਮਾ ਦਾਦੀ ਨਾਲ ਹੱਥੋ ਪਾਈ ਕਰਨ ਲੱਪੀ ਤੇ ਮੈਂ ਆਉਂਦੇ ਆਉਂਦੇ ਨਾਲ ਫਿਰ ਕੈਮਰਾ ਵੀ ਔਨ ਕਰ ਹੀ ਲਿਆ ਮੈਂ ਕਹਿੰਦਾ ਕਿ ਇਦਾਂ ਕਿਸੇ ਨੇ ਬਲੀਵ ਨਹੀਂ ਕਰਨਾ ਰੋਜ਼ ਦਾ ਕੰਮ ਸੀ ਰੋਜ਼ ਦਾ ਹੀ ਕੰਮ ਸੀਗਾ ਪਿੰਡ ਨੂੰ ਉੱਦਾਂ ਸਭ ਨੂੰ ਪਤਾ ਮਤਲਬ ਗਾਂਡ ਗਲੀ ਗਵਾਂਡ ਨੂੰ ਸਭ ਨੂੰ ਪਤਾ ਵਾ ਕਿ ਇਹ ਜਿਹੜੀ ਔਰਤ ਹੈਗੀ ਹੈ ਕਿ ਮਾਰਕਟਾਈ ਵੀ ਕਰਦੀ ਹੈ ਆਪਣੇ ਬੱਚਿਆਂ ਵੀ ਕਰਦੀ ਹੈ ਆਪਣੇ ਹਸਬੰਦਾਂ ਨਾਲ ਵੀ ਕਰਦੀ ਹੈ ਤੇ ਇਦਾਂ ਵੀ ਆਪਣੇ ਸਾਰਿਆਂ ਘਰ-ਘਰ ਜਾ ਕੇ ਇਹ ਕਹਿੰਦੀ ਹੈ ਕਿ ਮੈਂ ਮਰ ਜਾਣਾ ਵਾ ਮੈਂ ਮਰ ਜਾਣਾ ਵਾ ਪਰ ਜਦੋਂ ਸਾਰੀ ਘਟਨਾ ਵਾਪਰੀ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਆਪਣੀ ਮੰਮਾ ਨੂੰ ਮੈਂ ਹਾਂਜੀ ਮੈਂ ਨਾ ਰੋਕਣ ਦੀ ਕੋਸ਼ਿਸ਼ ਕਰਨ ਲੱਗਾ ਸੀ ਤੇ ਮੈਂ ਤਾਂ ਨਹੀਂ ਕੀਤੀ ਗੱਲ ਇਹ ਹੀ ਕਿ ਮੈਨੂੰ ਨਾ ਕੋਈ ਹਫਤੇ 10 ਦਿਨ ਪਹਿਲਾਂ ਮੈਨੂੰ ਮਤਲਬ ਥਾਣੇ ਨੂੰ ਫੋਨ ਆਇਆ ਹੈਗਾ ਕਿ ਤੇਰੀ ਕੰਪਲੇਂਟ ਕੀਤੀ ਦੀ ਹੈ ਹਰਜੀਤ ਕੌਰ ਨੇ ਮੇਰੀ ਮੰਮਾ ਨੇ ਮੇਰੀ ਕੰਪਲੇਂਟ ਕੀਤੀ ਤੇਰੀ ਮੰਮਾ ਨੇ ਤੇਰੀ ਆਪਣੀ ਮੇਰੀ ਮੇਰੀ ਕੰਪਲੇਂਟ ਕੀਤੀ ਦੀ ਸੀਗੀ ਥਾਣੇ ਵਿੱਚ ਤੇ ਉਹ ਮੈਂ ਮੰਮਾ ਨੂੰ ਦੱਸਿਆ ਕਿ ਤੂੰ ਹੀ ਮੇਰੀ ਕੰਪਲੇਂਟ ਕੀਤੀ ਹੈ ਕਿਉਂ ਕੀਤੀ ਆ ਕਹਿੰਦੇ ਕਿ ਮੈਂ ਬਸ ਕੰਪਲੇਂਟ ਕਰਨੀ ਸੀ ਤੇਰੀ ਕਿ ਮੈਂ ਤੇਰੀ ਕੰਪਲੇਂਟ ਕਰਨੀ ਹੈ ਮੈਂ ਕਰ ਦਿੱਤੀ ਹੁਣ ਤੈਨੂੰ ਪੁਲਿਸ ਵਾਲੇ ਤੈਨੂੰ ਆਪੇ ਦੱਸਣਗੇ ਤੈਨੂੰ ਕਿ ਤੂੰ ਮੈਨੂੰ ਸਮਝਾਣਾ ਤੂੰ ਵੀ ਮੈਂ ਤੇਰੀ ਗੱਲ ਨਹੀਂ ਮੰਨੀ ਤੇ ਐਹੀ ਗੱਲ ਹੀ ਗਈ ਤਾਂ ਕਰਕੇ ਮੈਂ ਵੀਡੀਓ ਬਣਾਉਣੀ ਚੰਗੀ ਸਮਝਿਆ ਕਿ ਮੈਂ ਵੀਡੀਓ ਬਣਾ ਲਾਂਗਾ ਤੇ ਮੈਂ ਇਹ ਵੀਡੀਓ ਲੈ ਕੇ ਪ੍ਰੂਫ ਦੇ ਤੌਰ ਤੇ ਕਿ ਕੋਈ ਫਿਰ ਯਕੀਨ ਤੇ ਕਰੂਗਾ ਨਾ ਹੁਣ ਜੇ ਅਸੀਂ ਐਦਾਂ ਹੀ ਚੱਲ ਜਾਂਦੇ ਫਿਰ ਕੋਈ ਉਹਨਾਂ ਨੇ ਯਕੀਨ ਹੀ ਨੀ ਕਰਨਾ ਇਸ ਕਰਕੇ ਮੈਂ ਵੀਡੀਓ ਬਣਾਈ ਹੁਣ ਪੁਲਿਸ ਨੂੰ ਕੰਪਲੇਨਟ ਕੀਤੀ ਹੈਗੀ ਤੇ ਪੁਲਿਸ ਹੁਣ ਕੀ ਕਹਿੰਦੀ ਹੈਗੀ ਹਾਂਜੀ ਪੁਲਿਸ ਕਹਿੰਦੀ ਹੈ ਕਿ ਅਸੀਂ ਕਾਰਵਾਈ ਇੱਥੇ ਕਰਾਂਗੇ ਉਸ ਗੱਲ ਹੀ ਭਰਾ ਜੀ ਨਾ ਕਰਵਾਤਾ ਰਾਜੀ ਨਾਮ ਆਂਦਰ ਇਨ ਦਾ ਸੈਂਸ ਉਹਨਾਂ ਨੇ ਇਹਨਾਂ ਮੰਮਾ ਕੋਲ ਲਿਖਾਇਆ ਸੀਗਾ ਕਿ ਅੱਗੇ ਤੋਂ ਤੂੰ ਇਹ ਕੰਮ ਨਾ ਕਰੇਂਗੀ ਕਿ ਨਾ ਤੂੰ ਸ਼ਰਾਬ ਪੀਏਂਗੀ ਤੇ ਨਾ ਹੀ ਤੂੰ ਤੰਗ ਪਰੇਸ਼ਾਨ ਕਰੇਂਗੀ ਨਾ ਹੀ ਤੂੰ ਆਪਣੀ ਸੱਸ ਨੂੰ ਕੁੱਟੇਂਗੀ ਬੱਚਾ ਨੂੰ ਨਹੀਂ ਕੁੱਟੇਂਗੀ ਤੇ ਨਾ ਹੀ ਕੋਈ ਲੜਾਈ ਝਗੜਾ ਕਰੇਂਗੀ ਘਰ ਵਿੱਚ ਵਾਰਨਿੰਗ ਦਿੱਤੀ ਤੇ ਫਿਰ ਆਂਦੇ ਫਿਰ ਜਦੋਂ ਅਸੀਂ ਘਰ ਆ ਗਏ ਨਾ ਉਹਨੂੰ ਲੈ ਕੇ ਮੰਮਾ ਨੂੰ ਲੈ ਕੇ ਜਦੋਂ ਘਰ ਆਏ ਤੇ ਮੰਮਾ ਮੈਨੂੰ ਇੰਨੀ ਗੱਲ ਕਹਿੰਦੀ ਤੂੰ ਹੀ ਜੋ ਕਰਨਾ ਹੈ ਕਰਤਾ ਹੁਣ ਮੈਂ ਤੇ ਇਨੀ ਤੁਹਾਨੂੰ ਕਰਕੇ ਦੱਸਾਂਗੀ ਉਹ ਨਾਲੇ ਮੈਨੂੰ ਗੱਲਾਂ ਕੱਢਣ ਦੀ ਸੀ ਕਿ ਇਸ ਨੂੰ ਮਮਾ ਤੁਹਾਡੀ ਮਮਾ ਨੂੰ ਮੁਲਕੀ ਉਹਨਾਂ ਨੂੰ ਆਪਣੇ ਕੀਤੇ ਦਾ ਕੋਈ ਅਫਸੋਸ ਨਹੀਂ ਹੈਗਾ ਉਹਨਾਂ ਨੂੰ ਪਹਿਲਾਂ ਵੀ ਨਹੀਂ ਹੈਗਾ ਅਸੀਂ ਇੰਨੀ ਬਹੁਤ ਵਾਰ ਸਮਝਾਇਆ ਮਮਾ ਨੂੰ ਇਸ ਵਕਤ ਤੁਹਾਡੀ ਮਮਾ ਕਿੱਥੇ ਘਰ ਤੋਂ ਫਰਾਰ ਹਾਂਜੀ ਘਰ ਨਹੀਂ ਹੈਗੇ ਉਹ ਸਵੇ ਦੇ ਕਿਤੇ ਗਏਦੇ ਆ ਤੁਸੀਂ ਕੀ ਮੰਗ ਕਰਦੇ ਹੋ ਮੰਗ ਤੇ ਅਸੀਂ ਕਰਦੇ ਆ ਕਿ ਦਾਦੀ ਨਾਲ ਜੋ ਹੋਇਆ ਬਹੁਤ ਜ਼ਰਾ ਗਲਤ ਹੋਇਆ ਵਾ ਤੇ ਕਾਰਵਾਈ ਹੋਣੀ ਚਾਹੀਦੀ ਮਮਾ ਤੇ ਕਾਰਵਾਈ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੈਗਾ ਥਾਣੇ ਜਾ ਕੇ ਵੀ ਉਹਨਾਂ ਨੂੰ ਅਹਿਸਾਸ ਨਹੀਂ ਹੈਗਾ ਉੱਥੇ ਵੀ ਉਹਨਾਂ ਨੇ ਐਸਐਚਓ ਸਾਹਮਣੇ ਆਰਗੂਮੈਂਟ ਕਰਦੀ ਪਈ ਸੀ ਐਸਐਚਓ ਐਸਐਚਓ ਸਰ ਦੇ ਸਾਹਮਣੇ ਮੈਨੂੰ ਵੀ ਗਾਲਾਂ ਕੱਢਦੀ ਪਈ ਐਸਐਚਓ ਸਰ ਨੇ ਕਿਹਾ ਵੀ ਹੈਗਾ ਹੀਗਾ ਕਿ ਤੂੰ ਸ਼ਾਂਤ ਰਹਿ ਕਿ ਇਹ ਜਿਹੜਾ ਤੂੰ ਕੰਮ ਕੀਤਾ ਗਲਤ ਕੀਤਾ ਪਰ ਉਹ ਗੱਲ ਕਿਸੇ ਦੀ ਮੰਨਣ ਨੂੰ ਤਿਆਰ ਨਹੀਂ ਸੀ ਹੈਗੀ ਹੁਣ ਬਿਲਕੁਲ ਇਹ ਉਹ ਨੌਜਵਾਨਵਾ ਜਿਸ ਦੇ ਵੱਲੋਂ ਵੀਡੀਓ ਜਿਹੜੀ ਆ ਸਾਰੀ ਸ਼ੂਟ ਕੀਤੀ ਗਈ ਸੀ ਤਾਂ ਉਸ ਤੋਂ ਬਾਅਦ ਉਹ ਵਾਇਰਲ ਕੀਤੀ ਗਈ ਸੀ ਤੇ ਲਗਾਤਾਰ ਕਿਹਾ ਜਾ ਰਿਹਾ ਕਿ ਦਾਦੀ ਦੇ ਨਾਲ ਮਾਰਕਟਾਈ ਹੁੰਦੀ ਸੀਗੀ ਫਿਰਾਲ ਪੁਲਿਸ ਨੂੰ ਕੰਪਲੇਨਟ ਦਿੱਤੀ ਗਈ ਹੈ ਲੇਕਿਨ ਪੁਲਿਸ ਨੇ ਵਾਰਨਿੰਗ ਦੇ ਕੇ ਦੋਨਾਂ ਦਾ ਰਾਜਨਾਮਾ ਜਿਹੜਾ ਵਾ ਕਰਵਾ ਦਿੱਤਾ ਗਿਆ ਲੇਕਿਨ ਇਸ ਦੀ ਜਿਹੜੀ ਮਾਤਾ ਹੈਗੀ ਆ ਉਹ ਉਦੋਂ ਤੋਂ ਹੀ ਘਰ ਤੋਂ ਫਰਾਰ ਹੈਗੀ ਆ ਨਾਗੀ ਦਾ ਗਰਵਚਨਪੁਰ ਕਿਹੜੀ ਗੱਲ ਕਣੀ ਹੋਈ ਪਾਣੀ ਇਹ ਹੋਈ ਵੀ ਮੇਰਾ ਮੋਬਾਈਲ ਫੋਨ ਆਈ ਅੰਦਰ ਉਤਰਾ ਮੈਨੂੰ ਹਰ ਵੇਲੇ ਮੇਰਾ ਇਹਦੇ ਕੋਲੋਂ ਹਰ ਵੇਲੇ ਡਾੜੀ ਦਿੰਦਾ ਪੀ ਪੀ ਲੈਂਦੀ ਆ ਸ਼ਰਾਬ ਸ਼ਰਾਬ ਪੀ ਕੇ ਤੇ ਬਸ ਇਹਨਾਂ ਬੜਾ ਵੀ ਤੰਗ ਕਰਦੀ ਗਾਲਾਂ ਕੱਢਦੀ ਸ਼ਰਾਬ ਪੀਂਦੀ ਤੁਹਾਨੂੰ ਕੋਈ ਲੱਗੇ ਸ਼ਰਾਬ ਬੜੇ ਚੜਦੀ ਪੀਂਦੀ ਹੈ ਬਹੁਤ ਚੜਦੀ ਪੀਂਦੀ ਅਸੀਂ ਤੇ ਇਹ ਕਿਹੜੀ ਲੜਾਈ ਹੋਣੀ ਹੈ ਸਾਹ ਹੋਣਾ ਚਾਹੀਦਾ ਲੜਾਈ ਕਿਹ ਹੈ ਗੱਲ ਤੋਂ ਵੀ ਨਹੀਂ ਰੋਟੀ ਨਹੀਂ ਮੈਂ ਪਕਾਈ ਤੇ ਤਿੰਨ ਦਿਨ ਰੋਟੀ ਮੈਂ ਪਕਾ ਕੇ ਦਿੰਦੀ ਰਹੀ ਹਾਂ ਮੇਰਾ ਕਿਸੇ ਵੇਲੇ ਨਹੀਂ ਸਰੀਰ ਠੀਕ ਰਹਿੰਦਾ ਪੁੱਤਰ ਮੇਰੀ ਹਾਲਾਤ ਜਿਹੜੀ ਆ ਤੁਹਾਨੂੰ ਪਤਾ ਹੀ ਆ ਵੀ ਮੈਂ ਬਿਜੁਰਤ ਬੰਦਾ ਹੋਏ ਤਾਂ ਕਿੰਨੀ ਗਰ ਰੋਟੀ ਬਕਾ ਲੈਣੀ ਆ ਇਹ ਨੇ ਮੈਨੂੰ ਕਰੇਲੇ ਲਿਆ ਕੇ ਦਿੱਤੇ ਮੈਂ ਮੈਨੂੰ ਕਰੇਲੇ ਬਣਾ ਕੇ ਦਿੱਤੇ ਮੈਂ ਨਹੀਂ ਬਣਾ ਕੇ ਦਿੱਤੇ ਨਾ ਮੇਰੇ ਕੋਲ ਬੰਦਦੀ ਸੀ ਤੇ ਬਸ ਉਸ ਦਿਨ ਤੋਂ ਲੈ ਕੇ ਮੈਂ ਇੰਨਾ ਵੀ ਟਰਦੇ ਫਿਰ ਗਾਲਾਂ ਇੰਨੀਆਂ ਫੋਨ ਖੁੰਦੀ ਹਾਂਜੀ ਫੋਨ ਖੁੰਦੀ ਫੋਨ ਖੁੰਦੀ 4 ਮਹੀਨੇ ਪਹਿਲਾਂ ਡੈੱਥ ਹੋਈਏ ਫੋਨ ਖੁੰਦੀ ਤੇ ਅੱਗੇ ਵੀ ਇੱਕ ਨੰਬਰ ਮੋਬਾਈਲ ਜਿਹੜਾ ਮੇਰਾ ਲਗਾ ਲਿਆ ਇਹ ਹੁਣ ਫੇਰ ਮੇਰਾ ਫੋਨ ਹੀ ਖੁੰਦੀ ਫਿਰ ਮੈਂ ਡੈੱਥ ਵਰਦਾ ਜਾਂ ਸੁੱਟਦਾ ਤੇ ਜਾਂ ਪਾਣੀ ਤੇ ਸੁੱਟਦਾ ਵੀ ਇਹ ਜਿਹੜੀਆਂ ਜੋ ਪਸੰਦ ਬਣਾਇਆ ਨਾ ਕੋਈ ਵੀ ਇਹ ਵੀਡੀਓ ਬਣਾ ਲਈ ਹਾਂ ਮੈਂ ਬਣਾਈ ਇਹ ਦੀ ਵੀਡੀਓ ਅੰਦਰ ਚਿਟਕੜੀ ਮਾਰ ਕੇ ਨਾ ਤੇ ਵੀਤਾਂ ਦੀ ਬਣਾਈ ਹਾਂ ਜੀ ਕਰੋ ਸਹੀ ਪੋਸਟ ਦੀ ਜੀ ਫੇਰ ਤੁਹਾਡੇ ਬੱਚੇ ਜਿਹੜੇ ਨੇ ਬੱਚਾ ਮੇਰਾ ਇੱਕੋ ਹੀ ਲੜਕਾ ਆ ਜਿਹਦੀ ਜਨਾਨੀ ਆ ਲਾਭ ਮੈ ਅੱਜ ਹੋਈ ਇਹਦੀ ਬੜੀ ਗੰਦੀ ਜਨਾਨੀ ਆ ਪਾਪਾ ਮੈਂ ਕਮਪਲੇਂਟ ਕੀਤੀ ਪਾਪਾ ਵੀ ਹਾਂ ਕਹਿ ਰੋ ਕੇ ਮਰ ਜੈ ਨੇ ਚੜ੍ਹੇ ਉਤਰੇ ਹੀ ਨਹੀਂ ਠੀਕ ਕਮਪਲੇਂਟ ਕੀਤੀ ਬੁਲਸੁਹਾਂ हां मैं कमलेट की थी की कह दी पुलिस नेनु भी सधया ते मेनू भी मैं, न, मैं भी गई पहला मैं कह के आई हां बाद फिर इन्नू भी सधया ओथे सध के ते मतलब भी ਗੱਲਬਾਤ ਬੜੀ ਰੋੜੜੀ ਹੋਈ ਆ ਕਿ ਬਹੁਤ ਇਹਨਾਂ ਉਥੇ ਵੀ ਬੜਾ ਬੋਲਦੀ ਸੀ ਇਤੈ ਵੱਡਾ ਘਾਟਾ ਬਲੀ ਜੇ ਉਹਨਾਂ ਨੇ ਫਿਰ ਦੋ ਕ ਛੱਡੀਆਂ ਇਹਦੇ ਵੀ ਤੂੰ ਇੱਥੇ ਨਹੀਂ ਬੋਲਣਾ ਸਾਡੀ ਤੇ ਘਰ ਕੀ ਘਾਤੀ ਹੋਏਗੀ ਤੇ ਉਹ ਮਾਰਨੇ ਨੂੰ ਪੈ ਜਦੇ ਤੇ ਸਾਰਾ ਨਾ ਮਾਰਿਓ ਨਾ ਮਾਰਿਓ ਮੈਨੂੰ ਨਾ ਮਾਰਿਓ ਇਦਾਂ ਕਰਦੀ ਸੀ ਇਹ ਪਰ ਇਹ ਨੋ ਕਰਤਾ ਬੁਸੇ ਫਿਰ ਉਹਨਾਂ ਨੇ ਕਿਹਾ ਵੀ ਮਾਫੀ ਮੰਗ ਮੈਂ ਮੈਂ ਅਮਾਕੀ ਨਹੀਂ ਇਹਨੂੰ ਦੇਣੀ ਮੈਨੂੰ ਇਹ ਨਾ ਮੈਂ ਕਿਹਾ ਬਹੁਤ ਮੇਰੀ ਬੁਢੀ ਹਾਲਤ ਕੀਤੀ ਮੈਂ ਇਹਨੂੰ ਮਾਫੀ ਦੇਣੀ ਮੁੰਡੇ ਨੇ ਮੁੰਡੇ ਕੁਛ ਨਹੀਂ ਕਿਹਾ ਤੁਹਾਡੇ ਨੇ ਹਾਂ ਤੁਹਾਡੇ ਮੁੰਡਾ ਜਿਹੜਾ ਉਹਨੇ ਕੁਛ ਨਹੀਂ ਕਿਹਾ ਇਹਨੂੰ ਮੁੰਡੇ ਦਾ ਤੇ ਪਰੇਸ਼ਾਨ ਕਰ ਛੱਡਿਆ ਮੁੰਡੇ ਨੂੰ ਗੋੜੀ ਕਿਉਂ ਤੁਹਾਨੂੰ ਕੀ ਕਰਨ ਮੁੰਡੇ ਨੂੰ ਵੀ ਮੈਂ ਕਿਉਂ ਗੋੜੀ ਦੀ ਕੀ ਕਰਨਾ ਕਰਨ ਗਾਲਾਂ ਹੀ ਕੱਢਦੀ ਆ ਜਿਆਦਾ ਆਟ ਮੰਗਦੀ ਆ ਜਿਆਦਾ ਸਾਰੀ ਉਹਦੀ ਕੱਲਾ ਮੁੰਡਾ ਅੱਲਾ ਮੁੰਡਾ ਆ ਤੂੰ ਉਹਦੀ ਰਹਿਣੀ ਆ ਕਿ ਨਹੀਂ ਮੈਂ ਨਾ ਕਰਾ ਦੇ ਪਹਿਲੇ ਆ ਨਾਂ ਦੀ ਮੇਰੇ ਨਾਂ ਤੇ ਕਰਾ ਮੇਰੇ ਨਾਂ ਤੇ ਤੁਸੀਂ ਕੀ ਚੁੰਦੇ ਤੁਸੀਂ ਮੈਂ ਮੇਰੀਆਂ ਧੀਆਂ ਨੇ ਮੇਰਾ ਸਭ ਕੁਝ ਆ ਤੇ ਮੈਂ ਤੇਰੇ ਨਾਂ ਕਿਉਂ ਕਰਾਵਾ ਵੋਟੀਆਂ ਦੇ ਨਾਲ ਨਾਂ ਕੌਣ ਕਰੋਂਦਾ ਆ ਪੁੱਤਰੇ ਪੁੱਤਰੇ ਪੁੱਤਰੀ ਨੇ ਆਪਣੇ ਬੱਚੇ ਦੇ ਨਾਂ ਕਰਵਾਗੇ ਜੀ ਕਰਨੀ ਹੋਏਗੀ ਤੇ ਹੁਣ ਕਿੱਥੇ ਹਸਪਤਾਲ ਪਤਾ ਹੀ ਨਹੀਂ ਕਿੱਥੇ ਹੁਣ ਕਿਉਂ ਪਟਿਆ ਅਸੀਂ ਕਦ ਕਿਦਾਂ ਦੀ ਗੱਲ ਜਿਹੜਾ ਪਟਿਆ ਐਤਵਾਰ ਕੈਮਰਾ ਪਰਸਨ ਕਬੀਰ ਦੇ ਨਾਲ ਤਾਰ ਸਿੰਘ ਸਪੋਕਸਮੈਨ ਟੀਵੀ ਗੁਰਦਾਸਪੁਰ